ਉੰਗੀਆਂ ਠੀਕ ਹੈ ਹਾਂ ਚਲੋ ਦੁਬਾਰਾ ਨਾਮ ਕਰਨਾ ਠੀਕ ਹੈ ਤੇ ਇਹ ਸਾਡੇ ਕਲੱਬ ਦੇ ਆਪਣੇ ਚੇਅਰਮੈਨ ਰਹੇ ਹਨ ਹੁਣ ਮੌਜੂਦ ਦਾ ਚੇਅਰਮੈਨ ਇਹ ਹੈਗੇ ਆ ਬਾਕੀ ਸਾਰੇ ਮੈਂਬਰ ਹੈ ਠੀਕ ਹੈ ਤੇ ਮੈਂ ਕਾ ਕਰ ਬਾਈ ਬਹੁਤ ਸ਼ਰਤ ਤੁਸੀਂ ਕੋਲੋਂ ਦੋ ਦੋ ਕਰਕੇ ਸਭ ਨੂੰ ਬੁਲਾਵਾ ਸਾਰੇ ਤਾਂ ਕਿ ਬੱਚਿਆਂ ਨੂੰ ਪਤਾ ਲੱਗੇ ਕੌਣ ਕੌਣ ਆ ਗਿਆ ਨਹੀਂ ਚਲੋ ਬਹੁਤ ਖੁਸ਼ੀ ਦੀ ਗੱਲ ਹੈ ਤੁਸੀਂ ਅੱਜ ਇਕੱਠੇ ਹੋਣ ਦਾ ਮੌਕਾ ਮਿਲਿਆ ਕਿਸੇ ਬਹਾਨੇ ਮਿਲਿਆ ਅੱਜ ਚਲੋ ਕਿਪਲ ਵੱਲੋਂ ਵਿਦਿਆ ਬਾਲਾਂ ਸਪੋਰਟਸ ਕਰੀਆਂ ਜਾ ਰਹੀਆਂ ਤੇ ਇਹਦਾ ਸਾਰਿਆਂ ਨੂੰ ਇੱਕ ਕਲੀਅਰ ਹੈ ਬੱਚਿਆਂ ਨੂੰ ਜਿਹੜੇ ਆਪਾਂ ਜੀ ਟਿਕਾ ਦੇ ਨਾਲ ਜੁੜੇ ਰਹੀਏ ਤੇ ਜਿਹੜਾ ਤੁਹਾਡਾ ਕੈਂਪ ਹੈ 15 ਜੂਨ ਤੋਂ ਲੈ ਕੇ 15 ਮਈ ਤੋਂ ਲੈ ਕੇ 15 ਜੂਨ ਤੱਕ ਉਹਦੇ ਵਿੱਚ ਯਾਰ ਛੁੱਟੀ ਕੋਈ ਨਾ ਮਾਰਿਓ ਰੂਟੀਨ ਦੇ ਵਿੱਚ ਆਪਣਾ ਪ੍ਰੈਕਟਿਸ ਕਰੋ ਬਹੁਤ ਬਹੁਤ ਧੰਨਵਾਦ ਬੱਚਿਆਂ ਨੂੰ ਫੁੱਟਬਾਲਸ ਇਹੜਾ ਛੋਟਾ ਭਰਾ ਡਿੰਪਲ ਹੈਗਾ ਜੀ ਉਹਦੇ ਵੱਲੋਂ ਸਪੌਂਸਰ ਕੀਤੇ ਗਏ ਸੀ ਜਿਵੇਂ ਬੋਲਾਂ ਬੱਚਿਆਂ ਨੂੰ ਮਾਡਲ ਕਰਤੀਆਂ ਗਿਆ ਤੇ ਬੱਚਿਆਂ ਨੂੰ ਇਹ ਮੈਸੇਜ ਵੀ ਦਿੱਤਾ ਗਿਆ ਕਿ ਜਿਵੇਂ ਆਪਣੇ ਜਸਮੀਤ ਸਿੰਘ ਜੀ ਹੈਗੇ ਆ ਕੋਚ ਜਿਵੇਂ ਆਪਣੇ ਹਰਵਿੰਦਰ ਜੀ ਹੈਗੇ ਆ ਕੋਚ ਜਿਹੜੇ ਸਾਡੇ ਸ਼ਹਿਰ ਦਾ ਸਾਡੇ ਸਮਾਜ ਦਾ ਐਸਟਰ ਹੈਗੇ ਆ ਵੀ ਜਿਹਨਾਂ ਦੀ ਜ਼ਿੰਮੇਰੀ ਜਿੰਮੇਟੀਟ ਦਾ ਕਹਿੰਦੇ ਮਾਰ ਸਕਦੇ ਆ ਨਾ ਤੁਸੀਂ ਇਹ ਬੈਨੀਫਿਟਸ ਲੈ ਸਕਦੇ ਆ ਆਪਾਂ ਨੂੰ ਬੱਚਿਆਂ ਤੋਂ ਬੱਚਿਆਂ ਨੂੰ ਲੈਣਾ ਚਾਹੀਦਾ ਕਿਉਂਕਿ ਇਹ ਸਦਾ ਗਰਾਊਂਡ ਨੂੰ ਸਮਾਪਿਤ ਹੈਗਾ ਤੇ ਇਦਾਂ ਦੇ ਕੋਚ ਜੇ ਆਪਣੇ ਸ਼ਹਿਰ ਦੇ ਵਿੱਚ ਹੈਗੇ ਆ ਤਾਂ ਆਪਾਂ ਨੂੰ 100% ਇਹ ਮੰਨਦਾ ਕੋਈ ਨਾ ਕੋਈ ਕੋਈ ਨਾ ਕੋਈ ਬੱਚਾ ਨੂੰ ਫਾਇਦਾ ਲੈਣਾ ਚਾਹੀਦਾ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀ ਐਕਟੀਵਿਟੀਆਂ ਪਲਾਨ ਕਰ ਰਹੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਹੁਣੇ ਹਲੇ ਕੋਚ ਸਾਹਿਬ ਨਾਲ ਗੱਲ ਹੋ ਰਹੀ ਸੀਗੀ ਕੋਚ ਸਾਹਿਬ ਨੇ ਦੱਸਿਆ ਵੀ ਹੈ ਕਿ 15 ਮਈ ਤੋਂ ਲੈ ਕੇ 15 ਜੂਨ ਤੱਕ ਸਾਡੇ ਉਹਨੇ ਕੈਂਪ ਆਰਗੇਨਾਈਜ਼ ਕਰਿਆ ਜਾ ਰਿਹਾ ਹੈ ਹਰ ਏਜ ਦੇ ਬੱਚੇ ਦੇ ਲਈ ਅਲੱਗ-ਅਲੱਗ ਕੈਂਪ ਲਗਾਇਆ ਜਾ ਰਿਹਾ ਹੈ ਕਿ ਲੱਗਦਾ ਨਹੀਂ ਸਰ ਵੀ ਆਉਣਾ ਬੱਚਾ ਨੂੰ ਕੋਈ ਜ਼ਿਆਦਾ ਜਿਸ ਦਾ ਬੈਨੀਫਿਟਸ ਨੂੰ ਮਿਲਦੇ ਨੇ ਤੇ ਉਸ ਦੇ ਨਾਲ ਪਲੇਅਰਸ ਵੀ ਜ਼ਿਆਦਾ ਗਰਾਊਂਡ ਨਾਲ ਜੁੜਦੇ ਨਜ਼ਰ ਆ ਸਾਡਾ ਕਲੱਬ ਇਹ ਸ਼ੁਰੂ ਤੋਂ ਹੀ ਮਤਲਬ ਇਸ ਗਰਾਊਂਡ ਦੇ ਪ੍ਰਤੀ ਸਮਰਪਿਤ ਰਿਹਾ ਕਲੱਬ ਦੇ ਸਾਰੇ ਮੈਂਬਰ ਸਹਿबान ਤੇ ਜਾਈ ਅੱਧੀ ਗੱਲ ਕਰੀਏ ਚਾਹੇ ਚੇਅਰਮੈਨ ਸਾਹਿਬ ਦੀ ਗੱਲ ਕਰੀਏ ਸ਼ੋਟ ਮਾਰੀ ਸਰਦਾਰ ਜੀ ਮਿਰੋਜ ਜੀ ਇਹ ਸਾਰੇ ਪੂਰੀ ਤਰ੍ਹਾਂ ਗਰਾਊਂਡ ਉਪਰ ਪੱਕੇ ਤਾਂ ਬਹੁਤ ਚੰਗਾ ਲੱਗਦਾ ਹੈ ਜਦੋਂ ਬੱਚੇ ਉਹ ਖੇਡਦੇ ਆ ਤਾਂ ਐ ਲੱਗਦਾ ਜਿਹੜਾ ਕੁਝ ਕਰਿਆ ਹੈ ਉਹ ਸਾਰਾ ਕੁਝ ਸਫਲ ਹੋ ਗਿਆ ਤੇ ਇਲੈਕਸ਼ਨ ਦੇ ਦਿਨ ਚੱਲ ਰਹੇ ਨੇ ਜੀ ਐਮਪੀ ਫੰਡ ਦੇ ਵਿੱਚੋਂ ਇੱਥੇ 플ੌਟ ਲਾਈਟਾਂ ਦਾ ਵੀ ਅਨਾਉਂਸਮੈਂਟ ਕੀਤੀ ਗਈ ਸੀ ਕਦੋਂ ਤੱਕ ਲੱਗ ਰਹੀਆਂ ਨੇ ਜੀ ਬਿਲਕੁਲ ਐਮਪੀ ਕੋਚ ਆਦੀ ਮੇਰੇ ਸਦਕਾ ਐਮਪੀ ਐਮਪੀ ਲੈਂਡ ਫੰਡ ਦੇ ਵਿੱਚੋਂ ਸਾਨੂੰ ਪੈਸੇ ਆਏ ਸੀਗੇ 5 ਲੱਖ ਹਰ ਮਹੀਨੇ ਪਿਆਇਆ ਸੀਗਾ ਉਹ 5 ਲੱਖ 5 ਲੱਖ ਰੁਪਇਆ ਵੀਡੀਪੀਓ ਦਫਤਰ ਮਾਦੀਰੀ ਦੇ ਵਿੱਚ ਪਿਆ ਰਿਹਾ ਅਸੀਂ ਬਹੁਤ ਫਾਲੋਅ ਅਪ ਵੀ ਲਿਆ ਬਟ ਡੂ ਟੂ ਸਮਸਾ ਕਰਨ ਤਾਂ ਸੀ ਉਹ ਹਲੇ ਤੱਕ ਟੈਂਡਰ ਨਹੀਂ ਲੱਗ ਪਾਇਆ ਜਦੋਂ ਵੀ ਹੁਣ ਕੋਰਸ ਖਤਮ ਹੋ ਜਾਏਗਾ ਉਸ ਤੋਂ ਬਾਅਦ ਇਹ ਲਾਈਟ ਲੱਗੇਗੀ ਪੈਨੋ ਹੋ ਕੇ ਡੈਡੀ ਕਲੱਬ ਨੂੰ ਇੱਕ ਜ਼ਿੰਮੇਵਾਰੀ ਦਿੱਤੀ ਗਈ ਸੀਗੀ ਜੀ ਕਿ ਬੱਚਿਆਂ ਨੂੰ ਆਪਾਂ ਗਰੁੱਪ ਨਾਲ ਜੋੜਨ ਨਾਲ ਬਾਤ ਤੇ ਕਿ ਜੋ ਵੀ ਆਪਾਂ ਕਰ ਸਕਦੇ ਆ ਉਪਰਾਲੇ ਆਪਾਂ ਕਰ ਰਹੇ ਆਂ ਤੇ ਫੁੱਟਬਾਲਾਂ ਦਿੱਤੀਆਂ ਗਈਆਂ ਅੱਜ ਕਲੱਬ ਨੂੰ ਤੇ ਹੋ ਸਕਿਆ ਤਾਂ ਹੋਰ ਵੀ ਜੋਗ ਵਿੱਚ ਲੋੜ ਪਈ ਜੋ ਵੀ ਬੱਚਿਆਂ ਨੂੰ ਕਿੱਟ ਵਗੈਰਾ ਦੀ ਲੋੜ ਪਈ ਕਿ ਆਖੀ ਉਹ ਵੀ ਪ੍ਰੋਵਾਈਡ ਕਰਾ ਦਿੰਦੇ ਆ ਫੁੱਟਬਾਲਾਂ ਹੀ ਕਿਉਂ ਜੀ ਕੋਈ ਹੋਰ ਵੀੜ ਵੀ ਨਾਲ ਜਾਂਦੀ ਨਾ ਨਾ ਲੋੜ ਘਰ ਤੋਂ ਬਾਹਰ ਨਿਕਲੋ ਜੀ ਮੋਬਾਈਲ ਨੂੰ ਛੱਡੋ ਜੀ ਟੀਵੀ ਨੂੰ ਛੱਡੋ ਗਰੌਂਡ ਨਾਲ ਜੁੜਨਾ ਤਾਂ ਕਿ ਉਹਨਾਂ ਦੀ ਸਿਹਤ ਅੱਛੀ ਰਹੇ ਕਿ ਆਉਣ ਵਾਲਾ ਜਿਹੜਾ ਖੜੇ ਪੰਜਾਬ ਦਾ ਭਵਿੱਖ ਹੈ ਉਹ ਵਧੀਆ ਨਿਕਲੇ ਤੁਹਾਨੂੰ ਪਤਾ ਹੈ ਜੀ ਜੋ ਲਹਿਰ ਵਗ ਰਹੀ ਹੈ ਜੀ ਪੂਰੀ ਦੁਨੀਆ 'ਚ ਉਹਨੂੰ 25 ਮਹਰਾਜਾ ਵੇਅਰ ਹੋਣ ਉਸ ਚੀਜ਼ ਨੂੰ ਸੈਟ ਲਈ। ਫੁੱਟਬਾਲ ਦਾ ਫਿਊਚਰ ਕਿਵੇਂ ਦੇਖਦੇ ਹੋ? ਫੁੱਟਬਾਲ ਦਾ ਫਿਊਚਰ ਬਹੁਤ ਵਧੀਆ ਜੀ। ਹੁਣ ਵਾਲਾ ਟਾਈਮ ਜੋ ਦਿਖ ਰਿਹਾ ਹੈ ਜੀ ਬੱਚੇ ਨਿਕਲ ਰਹੇ ਨੇ ਕਿ ਸਾਡੇ ਕਲੱਬ ਦੇ ਬੱਚੇ ਵੀ ਗਏ ਇੱਕ ਦੋ ਬੱਚੇ ਨੈਸ਼ਨਲ ਵਾਸਤੇ ਜੀ। ਤੇ ਅੱਗੇ ਵੀ ਸਾਨੂੰ ਲੱਗਦਾ ਹੈ ਕਿ ਸਪੋਰਟ ਦਿਖ ਰਿਹਾ ਹੈ ਕਿ ਏਡੇ ਵੀ ਹੋਰ ਬੱਚੇ ਨਿਕਲਣਗੇ। ਜੇ ਅਪਨ ਫੁੱਟਬਾਲ ਦੀ ਗੱਲ ਕਰੀਏ ਤਾਂ ਵਧੀਆ ਚੱਲ ਰਿਹਾ ਹੁਣ ਜਿੱਦਾਂ ਸਾਡੇ ਕਲੱਬ ਵੱਲੋਂ ਇੱਕ ਕੈਂਪ ਅਜਾ ਅਨਾਉਂਸ ਕੀਤਾ ਗਿਆ ਹੈ 15 ਮਈ ਤੋਂ ਲੈ ਕੇ 15 ਜੁਲਾਈ ਨੂੰ ਤਾਂ ਇੱਕ ਮਹੀਨੇ ਦਾ ਫ੍ਰੀ ਕੈਂਪ ਲਾਉਂਦੇ ਆ ਹਰ ਇੱਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ 15 ਮਈ ਤੋਂ ਲਾ ਰਹੇ ਆ ਤੇ ਅੱਜ ਦਾ ਜੋ ਅਸੀਂ ਇਹ ਪ੍ਰੋਗਰਾਮ ਰੱਖਿਆ ਏ ਸਾਡੇ ਕਲੱਬ ਦੇ ਮੈਂਬਰ ਵੀਰ ਦਵਿੰਦਰ ਸਿੰਘ ਜੀ ਜਿਨ੍ਹਾਂ ਨੇ ਕਿ ਸਾਡੇ ਕਲੱਬ ਨੂੰ 20 ਬਟੋਲਾਾਂ ਬੱਚਿਆਂ ਨੂੰ ਦਿੱਤੀਆਂ ਨੇ ਅਸੀਂ ਬਹੁਤ ਧੰਨਵਾਦ ਕਰਦੇ ਆ ਇਹਨਾਂ ਦਾ ਕਿਉਂਕਿ ਸਮੇਂ-ਸਮੇਂ ਨਾਲ ਬੱਚਿਆਂ ਨੂੰ ਈਕਵਿਪਮੈਂਟ ਦੀ ਜ਼ਰੂਰਤ ਰਹਿੰਦੀ ਆ ਬਹੁਤ ਜ਼ਿਆਦਾ ਤੇ ਸਮੇਂ-ਸਮੇਂ ਨਾਲ ਜਿਹੜੇ ਵੀ ਕਲੱਬ ਦੇ ਮੈਂਬਰ ਹੈ ਜਿਦੀ ਵੀ ਕਲੱਬ ਵੱਲੋਂ ਡਿਊਟੀ ਲੱਗਦੀ ਆ ਉਹ ਡਿਊਟੀ ਨੂੰ ਤਾਂ ਦੇ ਹੀ ਨਾਲ ਲੰਭਾਉਂਦਾ ਹੈ ਉਸੇ ਦੇ ਬੱਦੇ ਨਜ਼ਰ ਅੱਜ ਦੀਪਲ ਜੀ ਨੇ ਸਾਡੇ ਕਲੱਬ ਨੂੰ ਵੀਊ ਪਹਲਾ ਦਿੱਤੀਆਂ ਅਸੀਂ ਤਾਂ ਬਹੁਤ ਧੰਨਵਾਦ ਕਰਦੇ ਹਾਂ ਇੱਕ ਕੈਂਪ ਦੀ ਵੀ ਗੱਲ ਕਹੀ ਜਾ ਰਹੀ ਹੈ ਜੀ ਉਸਦੇ ਕੀ ਪਲਾਨਿੰਗ ਹੈ ਜੀ ਕੈਂਪ ਸਾਡਾ ਜਿਹੜਾ ਹੈਗਾ 15 ਮਈ ਤੋਂ ਅਸੀਂ ਸਟਾਰਟ ਕਰਦੇ ਹਾਂ ਕਿਉਂਕਿ ਛੁੱਟੀਆਂ ਦੇ ਦਿਨ ਆ ਜਾਂਦੇ ਆ ਤੇ ਬੱਚਿਆਂ ਨੂੰ ਸੰਗਤ ਤੋਂ ਬਚਾਉਣ ਵਾਸਤੇ ਸੀ ਹਰ ਸਾਲ ਕੈਂਪ ਆਰਗੇਨਾਈਜ਼ ਕਰਦੇ ਆ ਕਲੱਬ ਵੱਲੋਂ ਉਹਦੇ ਵਿੱਚ ਬੱਚਿਆਂ ਨੂੰ ਬਕਾਇਦਾ ਕਿੱਟਾਂ ਪਿਛਲੇ ਇਵੈਂਟ ਚ ਦਿੱਤੀਆਂ ਗਈਆਂ ਤੇ ਅੱਧੁੱਤ ਫਰੈਸ਼ਮੈਂਟ ਵਗੈਰਾ ਵੀ ਸਾਰੀ ਕਲੱਬ ਵੱਲੋਂ ਫ੍ਰੀ ਦਿੱਤੀ ਜਾਂਦੀ ਹੈ ਤੇ ਕਿ ਕਮਿੰਦਾ ਸੀ ਇਹ ਕੈਂਪ ਲਾ ਰਹੇ ਆ ਤੇ ਕੈਂਪ ਤੋਂ ਬਾਅਦ ਫਿਰ ਸਾਡੀ ਅਕੈਡਮੀ ਵੀ ਰੈਗੂਲਰ ਚੱਲਦੀ ਆ ਉਸੇ ਕਿਸ ਲੈਵਲ ਦੇ ਟ੍ਰੇਨਰ ਨੇ ਜਿਹੜੇ ਉਸ ਕੈਂਪ ਦੇ ਵਿੱਚ ਆ ਰਹੇ ਨੇ ਦੇਖੋ ਸਾਡੇ ਕੋਲ ਤਾਂ ਆਈਡੀਆ ਲੈਵਲ ਦੇ ਟ੍ਰੇਨਰ ਆ ਹੁਣ ਕਹਿ ਸਕਦੇ ਆ ਆਪਾਂ ਤੇ ਵਧੀਆ ਕੋਚੇ ਸਾਡੇ ਕੋਲ ਇੱਥੇ ਬੱਚਿਆਂ ਨੂੰ ਅਸੀਂ ਟ੍ਰੇਨਿੰਗ ਦਿੰਦੇ ਆ ਤੇ ਸਾਡੇ ਕੁਝ ਬੱਚੇ ਗਏ ਆ ਨੈਸ਼ਨਲ ਖੇਡ ਰਹੇ ਆ ਹੁਣ ਵੀ ਰੀਸੈਂਟਲੀ ਸਾਡਾ ਇੱਕ ਬੱਚਾ ਅੰਡਰ 20 ਨੈਸ਼ਨਲ ਖੇਡ ਰਿਹਾ ਏ ਤੇ ਆਣ ਵਾਲੇ ਟਾਈਮ 'ਚ ਵੀ ਬਹੁਤ ਵਧੀਆ ਤੁਹਾਨੂੰ ਕੋਈ ਇੱਕ ਦੇਖੇਗਾ ਫੁੱਟਬਾਲ ਦੇ ਵਿੱਚ ਕਰਾਲੀ ਦਾ ਜੋ ਪਹਿਲਾ ਨਾਮ ਸੀ ਉਹ ਬਹੁਤ ਜਲਦੀ ਤੁਹਾਨੂੰ ਦੁਬਾਰਾ ਲੈਖਣ ਨੂੰ ਮਿਲੇਗਾ ਬੱਚਿਆਂ ਦੀ ਕਾਉਂਸਲਿੰਗ ਵੀ ਕੀਤੀ ਗਈ ਹੈ ਜੀ ਵਾਕੂ ਅੱਖ ਜਿਹੜੇ ਆਏ ਹੋਏ ਸੀ ਅਧਿਕਾਰ ਆਏ ਸੀ ਤੁਹਾਡੇ ਕੈਂਪ ਦੇ ਜਾਂ ਹੋਰ ਉਸ ਸਖੀਤਾ ਜੀ ਨਾਲ ਸਮਾਜ ਦੇ ਵਿੱਚ ਦੇਣਾ ਕਾਫੀ ਹੈ ਕੀ ਬੱਚਿਆਂ ਨਾਲ ਵਿਚਾਰ ਸਾਂਝੇ ਕੀਤੇ ਜਾਂਦੇ ਨੇ ਮੈਂ ਦੇਖੋ ਜਿੱਦਾਂ ਵੀ ਸਾਡੇ ਜੋ ਅਸੀਂ ਅੱਜ ਬੰਦੇ ਬੁਲਾਏ ਸੀ ਜੋ ਬਹੁਤ ਵੱਖ-ਵੱਖ ਧਾਰਮਿਕ ਸੰਸਥਾਵਾਂ ਨਾਲ ਕਈ ਜਿਦਾ ਸਾਡੇ ਲਕੀ ਗਲਸੀ ਜੀ ਨੇ ਆਪਣਾ ਬਲੱਡ ਡੋਨੇਸ਼ਨ ਦਾ ਕੈਂਪ ਲਾਉਂਦੇ ਨੇ ਹੋਰ ਵੀ ਸਮਾਜ ਸੇਵਾ ਕਰਦੇ ਨੇ ਸਤਨਾਮ ਜੀ ਨੇ ਜੋ ਆਰਾਮ ਵਿੜਿਆ ਕਾਲ ਜਥੇਬੰਦੀ ਵੱਲੋਂ ਵੀ ਟਾਈਮ ਦੇ ਟਾਈਮ ਲੋਕ ਸੇਵਾ ਦੇ ਕੰਮ ਕਰਦੇ ਆ ਕੈਂਪ ਲਾਉਂਦੇ ਆ ਖਾਲਸਾ ਜੀ ਨੇ ਜੋ ਗੱਤਕਾ ਦੇ ਪ੍ਰੋਗਰਾਮ ਕਰਦੇ ਆ ਪਿੱਛੇ ਉਹਨਾਂ ਪ੍ਰੋਗਰਾਮ ਹੋਰ ਵੀ ਕਈ ਸਾਡੇ ਸੱਜਣ ਸਾਡੇ ਹੈਂਡਬਾਲ ਦੇ ਕੋਚ ਹਰਵਿੰਦਰ ਜੀ ਨੇ ਜਿਨ੍ਹਾਂ ਦਾ ਵੀ ਇੱਥੇ ਬਹੁਤ ਵਧੀਆ ਸੈਂਟਰ ਚੱਲਦਾ ਏ ਠੀਕ ਹੈ ਜੀ ਅਸੀਂ ਉਹਨਾਂ ਵੱਲੋਂ ਵੀ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ ਕਿ ਸਾਰਿਆਂ ਨੇ ਇੱਥੇ ਆਪਣੇ ਵੱਲੋਂ ਆਪਣੇ ਵਿਚਾਰ ਬੱਚਿਆਂ ਨੂੰ ਸਾਂਝੇ ਕੀਤੇ ਆ ਕਿਉਂਕਿ ਉਹ ਇਹ ਬੰਦੇ ਇਹਨਾਂ ਹੀ ਤਜਰਬਿਆਂ ਚੋਂ ਨਿਕਲ ਕੇ ਆਏ ਨੇ ਤੇ ਆਪਣੀ ਇਹ ਸਾਰੇ ਸਮਾਜ ਭਰਤੀ ਜ਼ਿੰਮੇਵਾਰੀ ਸਮਝਦੇ ਹੋਏ ਇਹਨਾਂ ਨੇ ਬੱਚਿਆਂ ਨਾਲ ਆਪਣੇ ਤਜਰਬੇ ਸਾਂਝੇ ਕੀਤੇ ਨੇ ਤੇ ਬੱਚਿਆਂ ਨੂੰ ਇੱਕ ਦਿਸ਼ਾ ਨਿਰਦੇਸ਼ ਦਿੱਤੇ ਨੇ ਤਾਂ ਕਿ ਬੱਚੇ ਜ਼ਿੰਦਗੀ ਦੇ ਵਿੱਚ ਉਹਨਾਂ ਦੇ ਅਮਲ ਕਰ ਸਕਣ ਤੇ ਇੱਕ ਮਕਾਮ ਤੇ ਪਹੁੰਚ ਸਕਣ ਰਾਤ ਵੇਲੇ ਕਾਫੀ ਜ਼ਿਆਦਾ ਹਨੇਰਾ ਇਸ ਗਰਾਊਂਡ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਫਲੱਡ ਲਾਈਟਾਂ ਦਾ ਵੀ ਅਨਾਊਂਸਮੈਂਟ ਕੀਤੀ ਗਈ ਹੈ ਤੇ ਅਜੇ ਵੀ ਅਵੇਸਲਾ ਹੈ ਗਰਾਊਂਡ ਉਹ ਲਾਈਟਾਂ ਤੋਂ ਹਾਂਜੀ ਦੇਖੋ ਵੈਸੇ ਦੂਜੀਆਂ ਲਾਈਟਾਂ ਸੀ ਇੱਥੇ ਲਗਾਈਆਂ ਹੋਈਆਂ ਤੇ ਪਿੱਛੇ ਜੇ ਜਿੱਦਾਂ ਕਿ ਅਸੀਂ ਦੱਸਿਆ ਐ ਐਮਪੀ ਲੈਂਡ ਵਿੱਚੋਂ 5 ਲੱਖ ਰੁਪਏ ਸਾਡੇ ਕਲੱਬ ਵਾਸਤੇ ਆਇਆ ਸੀ ਜੋ ਕਿ ਇੱਥੇ ਵੀਡੀਓ ਦਫ਼ਤਰ ਦੇ ਵਿੱਚ ਹੀ اٹਕਿਆ ਹੋਇਆ ਹੈ ਅਸੀਂ ਵੀ ਬਹੁਤ ਬਹੁਤ ਵਾਰ-ਵਾਰ ਉਹਨਾਂ ਨੂੰ ਬੇਨਤੀਆਂ ਕਰ ਚੁੱਕੇ ਹਾਂ ਤਾਂ ਕਿ ਅਗਰ ਇੱਥੇ ਫਲੱਡ ਲਾਈਟਾਂ ਸਾਡੀਆਂ ਉਹ ਲੱਗ ਜਾਂਦੀਆਂ ਨੇ ਤੇ ਕੁਝ ਬੱਚੇ ਜਿਹੜੇ ਸਕੂਲਾਂ ਦੀ ਪੜ੍ਹਾਈ ਕਰਨ ਸ਼ਾਮ ਟਾਈਮ ਨਹੀਂ ਤਾਂ ਰਾਤ ਨੂੰ ਆ ਕੇ ਆਪਣੀ ਪ੍ਰੈਕਟਿਸ ਜਾਰੀ ਰੱਖ ਸਕਣਾ ਸੀ ਸਰਕਾਰ ਨੂੰ ਵੀ ਅਪੀਲ ਕਰਦੇ ਆ ਕਿ ਉਹ ਫੰਡ ਜੋ ਸਾਡਾ ਆਇਆ ਏ ਉਹ ਉਹਨਾਂ ਵਿੱਚੋਂ ਸਾਡੀਆਂ ਜੋ ਗਰਾਊਂਡ ਦੀਆਂ ਫਲਾਟ ਲੈਟਾਂ ਉਹ ਲਗਵਾ ਦਿੱਤੀਆਂ ਜਾਣ ਤਾਂ ਕਿ ਉਹ ਬੇਹਿੰਤ ਕਰ ਰਹੇ ਆ ਉਸ ਤੋਂ ਲੱਗਦਾ ਵੀ ਅੱਗੇ ਨੂੰ ਜਿਹੜਾ ਪ੍ਰੀਖਿਆ ਬਹੁਤ ਵਧੀਆ ਹੋਵੇਗਾ ਜੀ ਬਾਕੀ ਪਹਿਲਾਂ ਪਟਵਾਲਾ ਦਾ ਬੜਾ ਨਾਂ ਸੀ ਸਾਡੇ ਪਰਮਿੰਦਰ ਕਾਂਜੀ ਸੀਗੇ ਜਿਹੜੇ ਏਸ਼ੀਅਨ ਖੇਡ ਕੇ ਆਏ ਆ ਢਾਲੀ ਦਾ ਨਾਂ ਤੋਤੀਬਾਜੀ ਸੀ ਕਿਸੇ ਟਾਈਮ 'ਚ ਕਿਉਂਕਿ ਪਟਵਾਲਾ ਦੀਆਂ ਟੀਮਾਂ ਬਹੁਤ ਵਧੀਆ ਹੁੰਦੀਆਂ ਸੀ ਜੀ ਪਰ ਵਿੱਚ ਨੂੰ ਚਲੋ ਟਾਈਮ ਹੁੰਦਾ ਹਰ ਇੱਕ ਚੀਜ਼ ਦਾ ਘਟ ਗਿਆ ਜੀ ਪਰ ਹੁਣ ਪੂਰਾ ਜਿਵੇਂ ਲੱਗੇ ਹੋਏ ਇਹਨਾਂ ਦਾ ਕਲੱਬ ਸਾਰਾ ਜ਼ੋਰ ਲਾ ਰਿਹਾ ਬੱਚਿਆਂ ਦੇ ਉੱਤੇ ਬੇਹਿੰਤ ਕਰ ਰਹੇ ਆ ਤੇ ਨਤੀਜੇ ਵਧੀਆ ਨਿਕਲਣਗੇ ਬੱਚਿਆਂ ਲਈ ਕੀ ਕਹਿਣਾ ਚਾਹੋਗੇ ਜੀ ਬੱਚਿਆਂ ਨੂੰ ਤਾਂ ਇਹੀ ਸੰਦੇਸ਼ ਹੈ ਵੀ ਨਸ਼ਿਆਂ ਤੋਂ ਦੂਰ ਰਹੋ ਖੇਡਾਂ ਵੱਲ ਧਿਆਨ ਦਿਓ ਜਿੰਨਾ ਗਰਾਊਂਡ ਦੇ ਵਿੱਚ ਟਾਈਮ ਲਾਉਣਗੇ ਉਹਨਾਂ ਉਹਨਾਂ ਦੀ ਸਿਹਤ ਵਧੀਆ ਰਹੂਗੀ ਤੇ ਨਸ਼ਿਆਂ ਤੋਂ ਬਚੇ ਰਹਿਣਗੇ ਆਪ ਦੀ ਜਿੱਥੇ ਮੰਦਿਰ ਦੁਆਰਾ ਜਾਂ ਤੁਸੀਂ ਖੁਦ ਵੀ ਇਸ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਵਿਚਰਦੇ ਨਜ਼ਰ ਆਉਂਦੇ ਹੋ ਤੇ ਕਿਸ ਤਰ੍ਹਾਂ ਦਾ ਲੱਗਦਾ ਜਦੋਂ ਇੱਕ ਆਪਣੇ ਸ਼ਹਿਰ ਦਾ ਬੱਚਾ ਕਿਸੇ ਨੈਸ਼ਨਲ ਲੈਵਲ ਤੇ ਜਾਂ ਇੰਟਰਨੈਸ਼ਨਲ ਤੇ ਪਲੇ ਕਰਦਾ ਬੜੀ ਮਾਣ ਵਾਲੀ ਗੱਲ ਹੈ ਸਾਡੇ ਸ਼ਹਿਰ ਦਾ ਕੋਈ ਬੱਚਾ ਨਾਂ ਕਮਾਉਂਦਾ ਉਹਦੇ ਨਾਲ ਸ਼ਹਿਰ ਦਾ ਵੀ ਨਾਂ ਸਾਡਾ ਸਾਡਾ ਵੀ ਛਾਤੀ ਚੌੜੀ ਹੋ ਜਾਂਦੀ ਹੈ ਮਨ ਖੁਸ਼ ਹੋ ਜਾਂਦਾ ਵੀ ਸਾਡੇ ਸ਼ਹਿ